ਚੌਧਰੀ ਨਿਵਾਸ ਗੜ੍ਹਦੀਵਾਲਾ ਵਿਖੇ ਚੌਧਰੀ ਪਰਿਵਾਰ ਵੱਲੋਂ ਚਲਾਈ ਮੁਹਿੰਮ ਤਹਿਤ ਗਣਤੰਤਰਤਾ ਦਿਵਸ ਤੇ ਸਫਾਈ ਸੇਵਕਾਂ ਨੂੰ ਵਰਦੀਆਂ ਭੇਂਟ ਕੀਤੀਆਂ ਗਈਆਂ। ਇਸ ਮੌਕੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਯੂਥ ਪ੍ਰਧਾਨ ਚੌਧਰੀ ਰਾਜਵਿੰਦਰ ਸਿੰਘ ਰਾਜਾ, ਕੌਂਸਲਰ ਪਰਮਜੀਤ ਕੌਰ ਅਤੇ ਚੌਧਰੀ ਉਪਵਿੰਦਰ ਸਿੰਘ ਵੱਲੋਂ ਦੇਸ਼ ਵਾਸੀਆਂ ਨੂੰ ਗਣਤੰਤਰਤਾ ਦਿਵਸ ਦੀਆਂ ਮੁਬਾਰਕਾਂ ਦਿੱਤੀਆਂ ਗਈਆਂ। ਇਸ ਮੌਕੇ ਚੌਧਰੀ ਰਾਜਵਿੰਦਰ ਸਿੰਘ ਰਾਜਾ ਨੇ ਕਿਹਾ ਕਿ ਨਗਰ ਕੌਂਸਲ ਤੇ ਮਿਊਂਸੀਪਲ ਕੌਂਸਲ ਦੇ ਕਰਮਚਾਰੀਆਂ ਤੇ ਸਫਾਈ ਸੇਵਕਾਂ ਵੱਲੋਂ ਸ਼ਹਿਰ ਨੂੰ ਸਵਾਰਨ ਵਿੱਚ ਵਡਮੁੱਲਾ ਯੋਗਦਾਨ ਪਾਇਆ ਜਾਂਦਾ ਹੈ। ਸ਼ਹਿਰ ਦੇ ਬਹੁਤ ਸਾਰੇ ਵਿਕਸਿਤ ਕਾਰਜ ਕਰਨ ਵਿੱਚ ਵੀ ਇਹਨਾਂ ਵੱਲੋਂ ਅਹਿਮ ਭੂਮਿਕਾ ਨਿਭਾਈ ਜਾਂਦੀ ਹੈ। ਇਸ ਲਈ ਇਹਨਾਂ ਦਾ ਸਤਿਕਾਰ ਕਰਨ ਲਈ ਉਹਨਾਂ ਦੇ ਸਵਰਗਵਾਸੀ ਦਾਦਾ ਦਵਿੰਦਰ ਸਿੰਘ ਬਿੰਦੀ ਚੌਧਰੀ ਵੱਲੋਂ ਇਹ ਮੁਹਿੰਮ ਸ਼ੁਰੂ ਕੀਤੀ ਗਈ, ਜਿਸ ਨੂੰ ਅੱਗੇ ਵੀ ਜਾਰੀ ਰੱਖਣ ਲਈ ਸਫਾਈ ਸੇਵਕਾਂ ਨੂੰ ਵਰਦੀਆਂ ਭੇਂਟ ਕੀਤੀਆਂ ਗਈਆਂ। ਇਸ ਮੌਕੇ ਉਹਨਾਂ ਸਫਾਈ ਸੇਵਕਾਂ ਨੂੰ ਕਿਹਾ ਕਿ ਸ਼ਹਿਰ ਦੀ ਸੁੰਦਰਤਾ ਵਿੱਚ ਨਿਖਾਰ ਲਿਆ ਕੇ ਸ਼ਹਿਰ ਦੀ ਦਿੱਖ ਨੂੰ ਹੋਰ ਖੂਬਸੂਰਤ ਬਣਾਉਣ ਵਿੱਚ ਇਸੇ ਤਰ੍ਹਾਂ ਤਤਪਰ ਰਹਿਣ ਦੀ ਜ਼ਰੂਰਤ ਹੈ। ਉਹਨਾਂ ਕਿਹਾ ਕਿ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਆਪਣੀਆਂ ਸੇਵਾਵਾਂ ਨਿਭਾਉਂਦੇ ਰਹੋਗੇ। ਇਸ ਮੌਕੇ ਸਫਾਈ ਸੇਵਕਾਂ ਵੱਲੋਂ ਮੰਗ ਕੀਤੀ ਗਈ ਕਿ ਉਹਨਾਂ ਨੂੰ ਅਲੱਗ ਕਮਰਾ ਦਿੱਤਾ ਜਾਵੇ, ਜਿੱਥੇ ਉਹਨਾਂ ਨੂੰ ਮੀਟਿੰਗ ਕਰਨ ਤੇ ਛੁੱਟੀ ਟਾਈਮ ਖਾਣਾ ਖਾਣ ਲਈ ਬੈਠਣ ਲਈ ਜਗ੍ਹਾ ਮਿਲ ਸਕੇ। ਇਸ ਮੌਕੇ ਚੌਧਰੀ ਰਾਜਵਿੰਦਰ ਸਿੰਘ ਰਾਜਾ ਨੇ ਵਾਈਸ ਪ੍ਰਧਾਨ ਐਡਵੋਕੇਟ ਸੰਦੀਪ ਜੈਨ ਅਤੇ ਕੌਂਸਲਰ ਸੁਦੇਸ਼ ਕੁਮਾਰ ਟੋਨੀ ਨਾਲ ਵਿਚਾਰ ਵਟਾਂਦਰਾ ਕਰਨ ਉਪਰੰਤ ਕਿਹਾ ਕਿ ਬਾਕੀ ਕੌਂਸਲਰਾਂ ਨਾਲ ਗੱਲ ਕਰਕੇ ਕੱਲ੍ਹ ਹੀ ਕਮਰੇ ਦਾ ਪ੍ਰਬੰਧ ਕਰ ਦਿੱਤਾ ਜਾਵੇਗਾ। ਇਸ ਮੌਕੇ ਪ੍ਰਧਾਨ ਸਾਗਰ ਮੋਗਾ ਨੇ ਸਟਾਫ ਵੱਲੋਂ ਚੌਧਰੀ ਰਾਜਵਿੰਦਰ ਸਿੰਘ ਰਾਜਾ ਤੇ ਉਹਨਾਂ ਦੇ ਪਰਿਵਾਰ ਦਾ ਧੰਨਵਾਦ ਕੀਤਾ। ਇਸ ਮੌਕੇ ਕੌਂਸਲਰ ਪਰਮਜੀਤ ਕੌਰ, ਚੌਧਰੀ ਭੁਪਿੰਦਰ ਸਿੰਘ, ਵਾਈਸ ਪ੍ਰਧਾਨ ਐਡਵੋਕੇਟ ਸੰਦੀਪ ਜੈਨ, ਕੌਂਸਲਰ ਸੁਦੇਸ਼ ਕੁਮਾਰ ਟੋਨੀ, ਸਾਬਕਾ ਕੌਂਸਲਰ ਨੰਬਰਦਾਰ ਰਛਪਾਲ ਸਿੰਘ, ਸ਼ੁਭਮ ਸਹੋਤਾ, ਕਰਨੈਲ ਸਿੰਘ ਕਾਸੀ, ਨੰਬਰਦਾਰ ਧਰਮਿੰਦਰ ਕਲਿਆਣ, ਸਾਗਰ ਮੋਗਾ, ਜਸਵਿੰਦਰ ਕੁਮਾਰ, ਵਿਨੋਦ ਕਲਿਆਣ, ਪ੍ਰਵਿੰਦਰ ਕੁਮਾਰ, ਪਾਰਸ ਬਲਵੀਰ, ਸੰਦੀਪ ਕੁਮਾਰ, ਰਾਜਪਾਲ, ਤਿਲਕ ਰਾਜ, ਜੋਗਿੰਦਰਪਾਲ, ਅਸ਼ੋਕ ਕੁਮਾਰ, ਗੋਬਿੰਦਾ, ਬੀਰਬਲ, ਨੀਲਮ, ਰਿੰਪੀ, ਪਿੰਕੀ, ਜੀਵਨ ਜੋਤੀ ਆਦਿ ਹਾਜ਼ਰ ਸਨ।
ਹਾਂਜੀ, ਅਹ ਅੱਜ ਛੱਬੀ ਜਨਵਰੀ ਤੇ ਆਪਾਂ ਗਣਤੰਤਰ ਦਿਵਸ ਤੇ ਸਾਰੇ ਸ਼ਹਿਰ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਉੱਥੇ ਹੀ ਆਪਾਂ ਜਿੱਦਾਂ ਸਾਡੇ ਪਰਿਵਾਰ ਵੱਲੋਂ ਪਿੱਛੇ ਮੇਰੇ ਦਾਦਾ ਜੀ ਵੱਲੋਂ ਜੋ ਮੁਹਿੰਮ ਚਲਾਈ ਜਾਂਦੀ ਸੀਗੀ ਕਿ ਸਾਡੇ ਮਿਹਨਤੀ ਤੇ ਜੋ ਬਹੁਤ ਹੀ ਸਤਿਕਾਰਯੋਗ ਸਾਡੇ ਸਫਾਈ ਕਰਮਚਾਰੀ ਨੇ, ਜੋ ਸ਼ਹਿਰ ਦੀ ਸਫਾਈ ਕਰਦੇ ਨੇ, ਉਹਨਾਂ ਨੂੰ ਅਹ, ਕੱਪੜੇ ਜੋ ਵੀ ਮਤਲਬ ਦਿੱਤੇ ਜਾਂਦੇ ਸੀਗੇ, ਉਹ ਆਪਾਂ ਲਗਾਤਾਰ ਪਿਛਲੇ ਸਾਲਾਂ ਤੋਂ ਲਗਾਤਾਰ ਉਹ ਜੋ ਕਰ ਰਹੇ ਹਾਂ, ਉਹ ਅੱਜ ਮੁਹਿੰਮ ਚਲਾਈ ਆ। ਯੂਨੀਫਾਰਮ, ਹਾਂਜੀ, ਯੂਨੀਫਾਰਮ ਉਹਨਾਂ ਨੂੰ ਦਿੱਤੀ ਆ। ਸੋ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਸਾਰੀ ਆਮ ਆਦਮੀ ਪਾਰਟੀ ਟੀਮ ਵੱਲੋਂ, ਸਾਡੇ ਐਮਸੀ ਸਾਹਿਬ ਸੰਦੀਪ ਜੈਨ ਜੀ ਆ, ਨਾਲ ਸਾਡੇ ਸੁਦੇਸ਼ ਕੁਮਾਰ ਟੋਨੀ ਐਮਸੀ ਸਾਹਿਬ ਨੇ, ਸਾਡੇ ਰਿਟਾਇਰਡ ਸਾਬਕਾ ਵਾਈਸ ਪ੍ਰਿੰਸੀਪਲ, ਨਾਲ ਹੀ ਵਾਈਸ ਪ੍ਰੈਜ਼ੀਡੈਂਟ ਨਗਰ ਕੌਂਸਲ ਦੇ ਰਿਸ਼ਪਾਲ ਸਿੰਘ ਮਾਸਟਰ ਜੀ ਨੇ, ਤੇ ਸਾਰੇ ਵੱਲੋਂ ਮੈਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ। ਬਹੁਤ ਬਹੁਤ ਧੰਨਵਾਦ।